ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਲਵੰਡੀ ਸਾਬੋ ਦੇ ਨੇੜਲੇ ਪਿੰਡਾਂ ਦੇ ਉਹ ਸਮਾਜ ਸੇਵੀ ਕਲੱਬ, ਸੰਸਥਾਵਾਂ, ਸਕੂਲਾਂ, ਕਾਲਜਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਨ੍ਹਾਂ ਨੇ ਵੀ ਪੌਦੇ ਲਾਉਣੇ ਆ, ਕਿਉਂਕਿ ਬਹੁਤ ਜ਼ਰੂਰੀ ਹੈ ਆਪਾਂ ਆਪਣਾ ਬਣਦਾ ਯੋਗਦਾਨ ਪਾਈਏ। ਤੇ ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ ਵੱਲੋਂ ਹਰ ਸਾਲ ਦੀ ਤਰ੍ਹਾਂ ਪੌਦੇ ਜਿਹੜੇ ਲਾਉਣੇ ਆ ਉਹ ਸ਼ੁਰੂ ਕਰ ਦਿੱਤੇ ਹੈ। ਸੋ ਜਿਨ੍ਹਾਂ ਸਕੂਲਾਂ ਨੂੰ ਜ਼ਰੂਰਤ ਹੈ ਜਾਂ ਕਿਸੇ ਕਲੱਬਾਂ ਨੂੰ ਜ਼ਰੂਰਤ ਹੈ ਜਾਂ ਕਿਸੇ ਪੰਚਾਇਤੀ ਜਗ੍ਹਾ ਤੇ ਸਾਂਭ ਸੰਭਾਲ ਕਰ ਸਕਦੇ ਹੋ, ਜਿਨ੍ਹਾਂ ਨੂੰ ਵੀ ਜ਼ਰੂਰਤ ਹੈ, ਜਾਂ ਕਿਸੇ ਕਿਸਾਨ ਵੀਰ ਨੇ ਆਪਦੀ ਮੋਟਰ ਤੇ ਲਾਉਣੇ ਆ, ਸਾਂਭ ਸੰਭਾਲ ਕਰ ਸਕਦੇ ਹੋ, ਤਾਂ ਤੁਸੀਂ ਕੰਟੈਕਟ ਨੰਬਰ ਹੈ ਜਿਹੜਾ ਉਹ ਸਕਰੀਨ ਤੇ ਚੱਲ ਰਿਹਾਗਾ, ਫੋਨ ਕਰਕੇ ਜਿੰਨੇ ਬੂਟੇ ਚਾਹੀਦੇ ਆ ਤੁਸੀਂ ਫੋਨ ਕਰਕੇ ਹੋਰ ਵੀ ਜਾਣਕਾਰੀ ਹੈ ਜਿਹੜੀ ਉਹ ਪ੍ਰਾਪਤ ਕਰ ਸਕਦੇ ਹੋ। ਬੂਟੇ ਲਾਉਣੇ ਆ ਜਿਹੜੇ ਉਹ ਸ਼ੁਰੂ ਕਰ ਦਿੱਤੇ ਆ ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ ਵੱਲੋਂ, ਤੇ ਤਲਵੰਡੀ ਸਾਬੋ ਦੇ ਨੇੜਲੇ ਪਿੰਡਾਂ ਦੇ ਵਿੱਚ ਹੀ ਇਹ ਪੌਦੇ ਆ ਜਿਹੜੇ ਲਾਏ ਜਾਣੇ ਆ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਚੰਗਾ ਉਪਰਾਲਾ, ਚੰਗਾ ਕੰਮ ਕਰ ਰਹੀ ਹੈ ਸੰਸਥਾ ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਜ਼ਰੂਰ ਇਹਨਾਂ ਦਾ ਸਾਥ ਦਈਏ ਤੇ ਵੱਧ ਤੋਂ ਵੱਧ ਰੁੱਖ ਲਗਾਉਣ ਦੇ ਵਿੱਚ ਆਪਾਂ ਵੀਡੀਓ ਸ਼ੇਅਰ ਕਰੀਏ ਤੇ ਆਪ ਵੀ ਆਪਾਂ ਵੱਧ ਤੋਂ ਵੱਧ ਪੌਦੇ ਲਾਈਏ। ਸੋ ਕੰਟੈਕਟ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਜਿਹੜੇ ਬੂਟੇ ਲਾਉਣਗੇ ਵੀਰ, ਕੋਈ ਵੀ ਕਲੱਬ ਹੈ ਜਾਂ ਸੰਸਥਾਵਾਂ ਜਾਂ ਸਕੂਲ ਕੋਈ ਵੀ ਜਾਂ ਕਿਸਾਨ ਵੀਰ ਆਪਦੇ ਖੇਤਾਂ ਦੇ ਵਿੱਚ ਵੀ ਪਰਸਨਲ ਲਾਉਣਾ ਚਾਹੁੰਦੇ ਆ, ਤਾਂ ਜਿਹੜੇ ਵੱਧ ਤੋਂ ਵੱਧ ਕਾਮਯਾਬ ਕਰਨਗੇ, ਵਧੀਆ ਬੂਟਿਆਂ ਦੀ ਸੰਭਾਲ ਕਰਨਗੇ, ਇੱਕ ਸੌ ਬੰਦੇ ਨੂੰ ਸਨਮਾਨਿਤ ਵੀ ਕੀਤਾ ਜਾਣਾ ਹੈ। ਇਹ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਆਪਾਂ ਕੱਲ, ਤੇ ਪੂਰੇ ਸੌ ਬੰਦੇ ਨੂੰ ਵਧੀਆ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰਨਾ ਹੈ ਅਗਲੇ ਸਾਲ ਜਿਹੜੇ ਸਾਂਭ ਸੰਭਾਲ ਕਰਨਗੇ। ਸੋ ਲੋੜ ਹੈ ਵੱਧ ਤੋਂ ਵੱਧ ਪੌਦੇ ਲਾਉਣ ਦੀ, ਆਓ ਵੱਧ ਤੋਂ ਵੱਧ ਪੌਦੇ ਲਾਈਏ ਤੇ ਇਹ ਸੰਸਥਾ ਦਾ ਆਪਾਂ ਸਹਿਯੋਗ ਕਰੀਏ। ਧੰਨਵਾਦ ਜੀ।
ਚਾਰ ਲਿਓ ਬਈ ਓਏ।
ਬਸ ਚਾਰ ਨਹੀਂ ਹੋਰ ਚਾਰ ਨੇ ਬਸ।
ਇਕਤਾਲੀ। ਇੱਕ ਜਣਾ ਚਾਰ, ਇੱਕ ਜਣਾ ਪੰਜ ਲਿਓ।
ਬਈ ਨਿੰਮ ਦੇਖੋ ਆਪਾਂ ਉੱਧਰੋਂ ਪਾਉਣਾ ਕਿ ਇੱਥੋਂ ਪਾ ਦਈਏ?
ਇਕਤਾਲੀ ਤੇ ਚਾਰ ਪੰਤਾਲੀ, ਪੰਤਾਲੀ ਪੰਜ ਹੋਰ ਲਿਓ।
ਨਿੰਮ ਤਾਂ ਵਧੀਆ ਮੇਰੇ ਹਿਸਾਬ ਚ ਆ ਪਿਆ ਹੈਗਾ, ਉਹਦੀ ਥੋੜੀ ਜੜ ਹੋਊ।
ਲਿਆਓ ਜੀ ਪੰਜ ਪੰਜਾਹ ਚੱਕ ਹੋ ਗਏ। ਬਾਰਾਂ, ਸਤਾਰਾਂ, ਅਠਾਰਾਂ, ਉੱਨੀ, ਉੱਨੀ, ਵੀਹ, ਇੱਕੀ, ਬਾਈ, ਤੇਈ, ਦੋ ਪੱਚੀ। ਹਾਂ ਨਹੀਂ ਗੱਲੇ ਬਈ। ਦੋ ਸਤਾਈ। ਆ ਠੀਕ ਹੈ, ਠੀਕ ਹੈ ਯਾਰ। ਸਤਾਈ, ਉਨੱਤੀ, ਇਕੱਤੀ, ਤੇਤੀ, ਦੋ ਪੈਂਤੀ,
ਚੱਲ ਪਤਾ ਕੀ ਖੜ
ਦੋ ਸੈਂਤੀ, ਸੈਂਤੀ ਤੇ ਚਾਰ, ਇਕਤਾਲੀ, ਦੋ।
ਉਹ ਤਾਂ ਉਹੀ ਆ ਫੁੱਲਾਂ ਵਾਲੀ।
ਆ ਕਰਦੇ ਪੱਧਰ ਜੀ ਲਾਉਣੇ ਹੁਣ।
ਇੱਕ ਰਜੈਨ ਪਾਇਆ ਸੀ ਆਪਾਂ, ਇੱਕ ਰਜੈਨ ਤਾਂ ਪੰਜਾਹ ਕੁ ਰਜੈਨ।
ਤਿੰਨ ਸੌ ਬਾ ਠੀਕ ਹੈ, ਮੈਂ ਗਿਣ ਲੂੰਗਾ।
ਮੈਂ ਇੱਕ ਦੀ ਮੈਂ ਖਾਂਦਾ ਗਾ, ਜਿਹਨੂੰ ਆਉਂਦਾ ਇੱਕ ਨੰਬਰ ਦੀ ਖਾਂਦਾ ਹੁੰਦਾ, ਜਿਹਨੂੰ ਨਹੀਂ ਆਉਂਦਾ ਦੋ ਨੰਬਰ ਦੀ ਖਾਂਦਾ।
ਚੱਲ ਚੱਲ।
ਉਹ ਗੇਟ ਲੱਗਦਾ ਕਰਨਗੇ, ਕੋਈ ਲਾ ਕੇ ਸੱਟਣਗੇ, ਬਣਾ ਕੇ ਸੱਟਣਗੇ।
ਹੈਂ,
ਹੈਂ?
ਗੇਟ ਤਾਂ ਨਾ ਨਾ ਉਹਦਾ ਉੱਤੇ ਬਣਾਉਣਾ ਗੇਟ ਤਾਂ ਉਹਨਾਂ ਨੇ।
ਦਸ,
ਘੰਟਾ
ਬਾਰਾਂ,
ਗੇਟ ਤਾਂ ਉਹਨਾਂ ਨੇ ਉੱਤੇ ਬਣਾਉਣਾ।
ਸੱਠ, ਬਾਹਠ, ਚੌਂਹਠ,
ਆ ਭੇਜ ਦੇ ਯਾਰ ਕਰੀ ਦੇ।
ਚੌਂਹਠ, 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 ਛਿਆਹਠ, ਛਿਆਹਠ, ਛਿਆਹਠ।
ਆ ਫੜੀ।
ਇਹਨੂੰ ਪਾ ਦੇ, ਵਿੱਚ ਹੀ ਪਾ ਦੇ।
ਨਹੀਂ ਨਹੀਂ, ਥੱਲੇ ਥੱਲੇ ਪਹਿਲੀ ਕੱਢ ਤੋਂ ਗਿਣਤੀ ਲੈ ਨਹੀਂ।
ਹੌਲੀ ਹੌਲੀ ਧਰ ਲਓ, ਕਾਹਲ ਨਾ ਕਰੋ, ਆਰਾਮ ਨਾਲ ਟਿਕਾਉਣੇ ਆਪਾਂ ਬੂਟੇ ਵੱਧ ਤੋਂ ਵੱਧ ਇਹਦੇ ਚ। ਅਸੀਂ ਉਹ ਢਾਈ ਸੌ ਹੀ ਕੀਤਾ ਉਹ ਢਾਈ ਸੌ ਆ ਪੰਜਾਹ।
ਉਹ ਫਿਰ ਆਪਾਂ ਇਧਰੋਂ ਕੱਟਤਾ।
ਤੇਤੀ, ਤੇਤੀ ਦੇ ਉਨਤਾਲੀ, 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 ਬਿਆਲੀ, ਤਰਤਾਲੀ, ਚਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ ਨਾ ਇੱਕ ਹੋਰ, ਇੱਕ ਹੋਰ, ਇੱਕ, ਇੱਕ
ਸੌ ਲਿਖਿਆ ਹੋਇਆ।
ਸੌ ਪਾਇਆ ਬਾਈ, ਸੌ ਸੌ।
ਪੰਜਾਹ ਹੋਏ ਹੁਣ।
ਸੌ ਲਿਖਿਆ ਆਪਣੇ ਕੋਲ।
ਪੰਜਾਹ ਹੋਰ ਪਾ ਲਈਏ।
ਚਾਲੀ, ਤਰਤਾਲੀ, ਦੋ ਪੰਤਾਲੀ।
ਨਹੀਂ ਪੈਂਦਾ, ਡਬਲ ਕਰਨਾ ਪਊ।
ਪੰਤਾਲੀ, ਪੰਤਾਲੀ, ਦੋ ਸੰਤਾਲੀ, ਸੰਤਾਲੀ,
ਤਿੰਨ ਫੜਾ ਓਏ।
ਆਹ ਤੂੰ ਜੜ ਨਿਕਲ ਗਈ।
ਚੌਵੀ,
ਆਹ ਪੰਜ ਆ ਬਈ।
ਨਹੀਂ, ਦੋ ਹੀ ਆ।
ਚਾਰ ਆ, ਬੋਲੋ ਨਾ ਬਈ, ਆਪੇ ਗਿਣੀ।
ਇੱਥੇ ਰੱਖ ਕੇ
ਛਿਹੱਤਰ, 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 ਦੋ ਅਠੱਤਰ, ਉਨਾਸੀ, ਕੋਈ ਗੱਲ ਨਹੀਂ ਹੈ।
ਥੋੜੇ ਟਾਈਮ ਤੱਕ
ਸੌ ਕਿੰਨਾ ਕਰਨਾ ਜੀ?
ਇਹ ਦੋ ਸੌ ਲਿਖਿਆ ਬਈ।
ਸੌ।
ਐ ਨਾਲ ਲਾਈ ਚਲੋ।
ਕਿੰਨਾ ਲਿਖਿਆ? ਸੌ ਵਧਾਉਣੇ ਆਪਾਂ।
ਸੌ ਲਿਖਿਆ, ਦੋ ਸੌ।
ਤਿੰਨ, ਤਿੰਨ, ਤੀਹ,
ਦੋ ਮਿੰਟ ਰੁਕ ਜਾ।
ਛੱਤੀ, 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 ਛੱਤੀ ਦੇ ਦੋ ਅਠੱਤੀ,
ਜ਼ਰੂਰੀ ਹੈ।
ਬਿਆਲੀ, ਬਿਆਲੀ,
ਸੱਤ ਹੋ ਗਏ ਬਾਈ। ਸੱਤ ਹੋ ਗਏ, ਦਸ ਹੋ ਗਏ,
ਦਸ, ਦਸ, ਬਾਰਾਂ, ਬਾਰਾਂ।
ਵੈਰੀ ਗੁੱਡ ਹੋ ਮੁੰਡੋ।
ਵੀਡੀਓ ਬਣਾਈ ਗਏ ਉਦਾਂ ਮੰਨ ਲਾ ਉੱਥੇ ਜਾ ਕੇ ਚੁੰਬੜ ਜੀ ਕਿਸੇ ਨੂੰ ਖਾਣੇ 'ਚ ਬੈਠਿਆਂ ਨੂੰ।
ਨਾ ਉਹ ਤੋਂ ਲੈ ਲੂ, ਇਹ ਬੂਸਟ ਲੈ ਲੂਗਾ। ਆਜੋ ਆਜੋ ਯਾਰ, ਲੈ ਲੈ ਕੰਮ ਤਾਂ ਬਸ।
ਚੱਕ
ਆਜੋ ਆਜੋ। ਬਾਈ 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 ਬਾਈ, ਚੌਵੀ,
ਹਾਂ,
ਮੈਂ ਤਾਂ ਇੱਧਰ ਨੂੰ ਲੰਮੇ ਹੋ ਨਾ ਮਾੜੇ ਲੰਮੇ ਲੰਮੇ ਹੋਊਗੀ।
ਛੱਬੀ, ਛੱਬੀ ਛੱਬੀ, ਛੱਬੀ, ਸਤਾਈ, ਅਠਾਈ, ਉਨੱਤੀ, ਉਨੱਤੀ,
ਮਰਜ਼ੀ ਹੈ।
ਤੂੰ ਉਧਰ ਆ ਜਾ, ਤੂੰ ਪਰੇ ਆ ਜਾ।
ਇਕੱਤੀ, ਇਕੱਤੀ, ਬੱਤੀ, ਤੇਤੀ,
ਤੂੰ ਐ ਧਰ ਦੇ ਕਰੀ।
ਰਾਤੇ ਫਟਾਰ।
ਤੇਤੀ।
ਐ ਫਿਰ ਉੱਥੇ ਹੀ ਆਊਗਾ।
ਫਾਇਦਾ ਜਾਮਣਾ ਇਹ
ਆ ਬੱਚੇ ਕੇ ਆਪ
ਧਰੋ ਵੀ ਧਰੋ ਕਰਾਂ।
ਐ ਚੀਕ ਵੱਜ ਗਿਆ ਨਾ। ਦੋ,
ਗੱਡੀ ਬੈਕ ਕਰ ਲਓ।
ਦੋ, ਚਾਰ, ਛੇ,
ਗੱਡੀ ਬੈਕ ਮਗਰ ਕਰ ਲਓ ਨਾ।
ਨਹੀਂ ਨਹੀਂ, ਗੱਡੀ ਸਹੀ ਆ ਬਸ ਯਾਰ, ਤੁਸੀਂ ਹਿੰਮਤ ਮਾਰੋ ਮਾੜੀ ਜੀ।
ਅੱਠ, ਦਸ ਹੋ ਗਿਆ ਕੰਮ ਤਾਂ।
ਸੌ ਦਾ ਕੀ ਮਾਜਣਾ, ਹੁਣ ਟਿਕ ਜਾਣਗੇ।
ਬਾਰਾਂ, ਚੌਦਾਂ, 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 ਸੋਲਾਂ, ਅਠਾਰਾਂ, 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 ਉੱਨੀ, ਵੀਹ,
ਸਹੀ ਆ, ਸਹੀ ਆ, ਦੱਬੀ ਚੱਲੋ ਗਿੱਲੀ। ਨਿੱਪੀ ਖਿੱਚ ਕੰਮ। ਨਿੱਪੀ ਨੇ ਮਿਹਨਤ ਬਹੁਤ ਕਰੀ ਆ, ਪੂਰਾ ਲਿਬੜ ਗਿਆ ਅੱਜ ਆ ਦੇਖ, ਬਹੁਤ ਮਿਹਨਤ ਕਰੀ ਆ।
ਛਿਆਨਵੇਂ।
ਤੇਰੇ ਨਾਲ ਤਾਂ ਉਹ ਸੁਖਪਾਲ ਵੀ ਗਿਣਤੀ ਦੇਖ ਜਮਾਂ ਕਿੰਨੀ ਉੱਚੀ ਬੋਲੀ ਜਾਂਦਾ।
ਲੈ ਇੱਥੇ ਫੋਟੋ ਕਰ ਲੈਣੇ।
ਕਿੰਨੇ ਹੋ ਗਏ?
ਆਜੋ ਸਾਰੇ ਆਜੋ।
ਤੜਕੇ ਮੈਂ ਇਹ ਐਪਲ ਗਿਆਰਾਂ ਮੰਗੀ ਖੜਾ ਹੂੰ।